ਹੁਣ ਆਪਾਂ ਤੁਹਾਨੂੰ ਦੱਸਾਂਗੇ ਫਰਸ਼ੀ ਦੀ ਸਟਿਚਿੰਗ। ਸਟਿਚਿੰਗ ਤੁਸੀਂ ਕਿੱਦਾਂ ਕਰਨੀ ਹੈ, ਤੁਹਾਨੂੰ ਮੈਂ ਦੱਸ ਦਿੰਨੀ ਆ। ਸਭ ਤੋਂ ਪਹਿਲਾਂ ਦੇਖੋ, ਇਹਨੂੰ ਆਪਾਂ ਖੋਲ ਲੈਣਾ ਇਦਾਂ। ਇਹਦੇ ਉੱਤੇ ਆਪਾਂ ਆ ਸਲਵਾਰ ਰੱਖਾਂਗੇ, ਰੱਖ ਕੇ ਇਧਰੋਂ ਆਸਨ ਸਟਿਚ ਕਰ ਲਾਂਗੇ ਔਰ ਦੂਜੀ ਸਾਈਡ ਤੋਂ ਆਸਨ ਨੂੰ ਸਟਿਚ ਕਰ ਲਾਂਗੇ, ਠੀਕ ਹੈ ਜੀ। ਔਰ ਜੋ ਬੈਕ ਆਸਨ 'ਚ ਆਪਾਂ ਦੋ ਪਲੇਟ ਪਾਣੇ ਨਾ, ਉਹ ਵੀ ਪਾ ਲਾਂਗੇ, ਠੀਕ ਹੈ। ਹਾਂਜੀ, ਦੇਖੋ ਕਿ ਆਪਾਂ ਬੈਕ ਐਂਡ ਫਰੰਟ ਦੇ ਆਸਨ ਤਾਂ ਆਪਾਂ ਸਟਿਚ ਕਰ ਲਏ ਔਰ ਜੋ ਬੈਕ 'ਚ ਆਪਾਂ ਦੋ ਪਲੇਟਾਂ ਪਾਉਂਦੇ ਨਾ, ਉਹ ਵੀ ਆਪਾਂ ਪਾ ਲੈਣੀ ਹੈ, ਠੀਕ ਹੈ ਜੀ। ਹੁਣ ਕੀ ਕਰਨਾ, ਬੈਕ 'ਚ ਆਪਾਂ ਬੈਲਟ ਅਟੈਚ ਕਰ ਲਾਂਗੇ ਅੱਧੇ 'ਚ, ਠੀਕ ਹੈ ਜੀ। ਹਾਂਜੀ, ਆ ਦੇਖੋ, ਬੈਲਟ ਆਪਾਂ ਜੋੜ ਲਈ ਹੈ ਬੈਕ ਸਾਈਡ 'ਚ ਅੱਧੀ, ਆ ਕੱਟ ਦੇ ਨਿਸ਼ਾਨ ਲਾਇਆ। ਸਭ ਤੋਂ ਮੇਨ ਪੁਆਇੰਟ ਹੁੰਦਾ ਫਰਸ਼ੀ ਸਲਵਾਰ 'ਚ ਪਲੇਟ ਦਾ, ਜੋ ਆਪਾਂ ਇਹ ਪਲੇਟ ਪਾਣੀ ਹੈ, ਠੀਕ ਹੈ ਜੀ। ਇਹਦਾ ਦੇਖੋ, ਤੁਸੀਂ ਪੰਨਾ ਜ਼ਿਆਦਾ ਹੀ ਸੀ ਤਾਂ ਵਧੀਆ ਹੈਵੀ ਬਣੂਗੀ। ਅਗਰ ਤੁਸੀਂ ਦੂਜੇ ਨਾਰਮਲ 'ਚ ਹੈਵੀ ਨਹੀਂ ਬਣਦੀ, ਤੁਸੀਂ ਹੈਵੀ ਬਣਾਉਣਾ ਵੀ ਚਾਹੁੰਦੇ ਹੋ ਤਾਂ ਬੈਕ ਸਾਈਡ ਤੇ ਤੁਸੀਂ ਜੁਆਇੰਟ ਪਾ ਸਕਦੇ ਹੋ। ਇਹ ਦੇਖੋ, ਇੱਥੋਂ ਆਪਾਂ ਲਾਵਾਂਗੇ ਪੰਜ ਇੰਚ ਦਾ ਨਿਸ਼ਾਨ। ਇਸ ਤੋਂ ਅੱਗੇ ਜੋ ਆ ਕੱਟ ਪਾਇਆ, ਕੱਟ ਦਿੱਤੀ ਹੈ, ਇਹਨੂੰ ਆਪਾਂ ਇੱਥੇ ਚੱਕ ਰੱਖਾਂਗੇ। ਮਤਲਬ ਕਿ ਇਹ ਜੋ ਪਲੇਟ ਪਾਣੀ ਆਪਾਂ ਢਾਈ ਇੰਚ ਦੀ ਪਲੇਟ ਪਾਣੀ ਆ, ਠੀਕ ਆ ਜੀ। ਫੇਰ ਹੀ ਤੁਹਾਡੀ ਫਰਸ਼ੀ ਸਲਵਾਰ ਵਧੀਆ ਬਣੂਗੀ ਪਲੀਜ਼, ਤੇ ਆਹ ਵਲ ਘੁੰਮੂਗਾ ਨਹੀਂ। ਇਸ ਤੋਂ ਬਾਅਦ ਤੁਸੀਂ ਇੱਥੇ ਪਿਨ ਅਪ ਕਰ ਲਓ, ਚਾਹੇ ਸੀਨ ਲਾ ਲਓ। ਉਸ ਤੋਂ ਬਾਅਦ ਜੋ ਵੀ ਛੋਟੀ ਛੋਟੀ ਚੋਣਾਂ ਪੈਂਦੀ ਹੈ, ਤੁਸੀਂ ਪਾ ਲਓ। ਔਰ ਸੈਕੰਡ, ਵੈਸੇ ਫਰਸ਼ੀ ਸਲਵਾਰ ਹੋਰ ਸਲਵਾਰਾਂ ਨਾਲੋਂ ਸੌਖੀ ਹੁੰਦੀ ਆ, ਕੋਈ ਔਖੀ ਨਹੀਂ ਹੁੰਦੀ। ਬਸ ਇਹਦਾ ਮੇਨ ਪੁਆਇੰਟ ਹੁੰਦਾ ਜਿਵੇਂ ਕਿ ਜੋ ਆਪਾਂ ਦੇਖੋ ਕਰੀਜ਼ ਆਂਦਾ, ਹਰ ਕਲਾਇੰਟ ਦਾ ਹਿੱਪ ਤੁਸੀਂ ਚੈੱਕ ਕਰਨਾ। ਮੰਨ ਕੇ ਚਲੋ ਨਾਰਮਲ ਜਿਹਾ ਸਿੱਧਾ ਜਿਹਾ ਤੁਹਾਨੂੰ ਦੱਸਦੀ ਆ ਮੈਂ, ਛੱਤੀ ਆ, ਠੀਕ ਆ, ਹਿੱਪ ਰਾਉਂਡ ਛੱਤੀ ਆ। ਛੱਤੀ ਨੂੰ ਆਪਾਂ ਚਾਰ ਨਾਲ ਡਿਵਾਈਡ ਕਰਾਂਗੇ ਤਾਂ ਨੌ ਆ ਰਿਹਾ। ਨੌ ਦਾ ਵੀ ਆਪਾਂ ਅੱਧ ਕਰਨਾ ਸਾਢੇ ਚਾਰ। ਮਤਲਬ ਜੋ ਵੀ ਕਲਾਇੰਟ ਆਂਦਾ ਨਾ, ਉਸ ਦਾ ਤੁਸੀਂ ਐਦਾਂ ਹੀ ਲੈਣਾ, ਛੱਤੀ ਹੈ ਚਾਹੇ ਚੌਂਤੀ ਹੈ, ਤੀਹ ਆ, ਬੱਤੀ ਤੇ ਵੀ ਲਾ। ਦੇਖੋ, ਤੁਸੀਂ ਬੱਤੀ ਦਾ ਹੀ ਅੰਦਾਜ਼ਾ ਲਾਓ, ਬੱਤੀ ਆ ਤਾਂ ਉਹਦਾ ਚੌਥਾ ਹਿੱਸਾ ਨਿਕਲ ਕੇ ਆਊਗਾ ਅੱਠ, ਅੱਠ ਚੌਕੇ ਬੱਤੀ, ਤਾਂ ਅੱਠ ਨਿਕਲ ਕੇ ਆਊਗਾ, ਅੱਠ ਦਾ ਅੱਧ ਆਪਾਂ ਕਰਨਾ ਚਾਰ। ਮਤਲਬ ਕਿ ਮੇਨ ਪੁਆਇੰਟ ਤੁਹਾਨੂੰ ਮੈਂ ਰੀਜ਼ਨ ਦੱਸਦੀ ਹਾਂ, ਬਹੁਤ ਈਜ਼ੀ ਤੇ ਆਸਾਨ ਤਰੀਕਾ। ਜੋ ਆਪਣੀ ਆ ਪਲੇਟ ਆ ਨਾ, ਇਹ ਤੁਹਾਡੀ ਚਾਰ ਇੰਚ ਤੋਂ, ਜਿਵੇਂ ਕਲਾਇੰਟ ਦੇ ਅਕੋਰਡਿੰਗ ਅਗਰ ਚਾਰ ਨਿਕਲ ਰਿਹਾ ਵੀ ਚਾਰ ਨਹੀਂ, ਅੱਠ ਨਾਲ ਡਿਵਾਈਡ ਕਰਨਾ ਤੁਸੀਂ। ਜੋ ਵੀ ਤੁਹਾਡਾ ਹਿੱਪ ਰਾਉਂਡ ਹੈ ਨਾ, ਇਹ ਤੁਸੀਂ ਧਿਆਨ ਰੱਖਣਾ, ਜੋ ਵੀ ਤੁਹਾਡਾ ਹਿੱਪ ਰਾਉਂਡ ਆ ਉਹਨੂੰ ਅੱਠ ਨਾਲ ਡਿਵਾਈਡ ਕਰਨਾ। ਅੱਠ ਨਾਲ ਡਿਵਾਈਡ ਕਰਕੇ, ਜਿਵੇਂ ਚਾਰ ਨਾਲ ਕਰਾਂਗੇ ਤਾਂ ਨੌ ਆ ਰਿਹਾ ਹੈ ਨਾ, ਅੱਠ ਨਾਲ ਡਿਵਾਈਡ ਕਰਾਂਗੇ ਤਾਂ ਉਹਦਾ ਅੱਧ ਨਿਕਲ ਕੇ ਆਊਗਾ। ਜੋ ਨਿਕਲ ਕੇ ਆਊਗਾ ਓਨੀ ਹੀ ਤੁਸੀਂ ਵਿਡਥ ਤੇ ਪਲੇਟ ਪਾਣੀ ਹੈ, ਇਹ ਵਾਲੀ ਜੋ ਕਰੀਜ਼ ਵਾਲੀ ਆ। ਅਗਰ ਤੁਸੀਂ ਮਤਲਬ ਕਿ ਜ਼ਿਆਦਾ ਦੂਰੀ ਤੇ ਵੀ ਪਾਤੀ ਤਾਂ ਤੁਹਾਡਾ ਪੌਂਚਾ ਘੁੰਮਣ ਲੱਗ ਜਾਊਗਾ, ਬਾਹਰ ਨੂੰ ਜਾਊਗਾ, ਫਿਰ ਕਲਾਇੰਟ ਦਾ ਤੁਹਾਨੂੰ ਉਲਾਂਭਾ ਆਊਗਾ। ਇਸ ਕਰਕੇ ਤੁਹਾਨੂੰ ਸਮਝਾ ਰਹੀ ਹਾਂ।
ਤਾਂ ਮੇਰੇ ਕਲਾਇੰਟ ਦੀ ਆਊਗੀ ਚਾਰ ਇੰਚ ਤੇ, ਠੀਕ ਹੈ ਜੀ। ਚਾਰ ਚਾਰ ਇੰਚ ਤੇ ਆਊਗਾ, ਠੀਕ ਹੈ। ਤਾਂ ਮੈਂ ਚਾਰ ਇੰਚ ਤੇ ਹੀ ਪਾਵਾਂਗੀ, ਉਸ ਤੋਂ ਬਾਅਦ ਨਹੀਂ। ਉਸ ਤੋਂ ਬਾਅਦ ਜੋ ਫੈਬਰਿਕ ਵੱਧਦਾ, ਛੋਟੀ ਛੋਟੀ ਪਲੇਟਾਂ ਪਾ ਦਾਂਗੇ, ਠੀਕ ਹੈ ਜੀ। ਹਾਂਜੀ, ਆਪਾਂ ਪਲੇਟਾਂ ਪਾ ਲਈਆਂ ਆ, ਤੁਸੀਂ ਦੇਖ ਸਕਦੇ ਜੋ ਆ ਕੱਟ ਆ, ਇਹ ਆਪਣਾ ਚਾਰ ਇੰਚ ਤੋਂ ਹੀ ਆ, ਉਸ ਤੋਂ ਅੱਗੇ ਨਹੀਂ। ਉਸ ਤੋਂ ਬਾਅਦ ਜੋ ਛੋਟੀ ਛੋਟੀ ਪਲੇਟਾਂ ਪਈ ਆ, ਦੋ ਤਿੰਨ ਆਪਾਂ ਪਾ ਲਈਆਂ। ਹੁਣ ਆਪਾਂ ਬੈਲਟ ਅਟੈਚ ਕਰ ਲਾਂਗੇ, ਬਟ ਪਹਿਲਾਂ ਆਪਾਂ ਇਧਰੋਂ ਵੀ ਉਦਾਂ ਹੀ ਪਲੇਟਾਂ ਪਾ ਲਾਂਗੇ, ਫਿਰ ਆਪਾਂ ਬੈਲਟ ਅਟੈਚ ਕਰਾਂਗੇ। ਇਹਦੇ ਨਾਲ ਥ੍ਰੈਡ ਬਹੁਤ ਜ਼ਿਆਦਾ ਨਿਕਲ ਰਿਹਾ, ਫੈਬਰਿਕ ਇਦਾਂ ਦਾ ਹੈ। ਉੱਪਰੋਂ ਆਪਾਂ ਇੰਟਰਲੋਕ ਕਰਾਂਗੇ। ਹਾਂਜੀ, ਚੋਣਾਂ ਆਪਾਂ ਪਾ ਲਈਆਂ,
ਵੀਹ ਹਜ਼ਾਰ ਰੁਪਇਆ ਚਲਾ ਜਾਣਾ।
ਇੰਟਰਲੋਕ ਕਰਾਂਗੇ, ਉੱਪਰ ਟੌਪ ਸਟਿਚ ਲਾਵਾਂਗੇ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਚਾਰ ਇੰਚ ਚੌੜੀ ਬੁਕਰਮ ਲਵਾਂਗੇ ਪਹੁੰਚਣ ਲਈ। ਇਹ ਭਰਨਾ ਨਹੀਂ ਹੁੰਦਾ, ਸਿੱਧੀ ਬਣਾਉਣਾ ਹੁੰਦਾ ਪਹੁੰਚਾ, ਲੈ ਸਿੱਧੀ ਲਾਈਨਾਂ ਬਣਾਉਣੀਆਂ ਹੁੰਦੀਆਂ ਇਹਦੇ 'ਚ। ਤੇ
ਹਾਂਜੀ, ਹੁਣ ਆਪਾਂ ਦੇਖੋ ਬੁਕਰਮ ਨੂੰ ਫੈਬਰਿਕ ਤੇ ਅਟੈਚ ਕਰ ਲਿਆ। ਹੁਣ ਇਹਨੂੰ ਫੋਲਡ ਕਰਕੇ ਸੈਂਟਰ 'ਚ ਲਾ ਲਾਂਗੇ ਕੱਟ। ਔਰ ਦੇਖੋ, ਜਦੋਂ ਆਪਾਂ ਸਿਲਾਈ ਲਾਉਂਦੇ ਆ, ਇਹਨੇ ਸਲਵਾਰ ਦੇ ਵੀ ਆਪਾਂ ਸੈਂਟਰ 'ਚ ਕੱਟ ਲਾ ਲਾਂਗੇ। ਜਦੋਂ ਆਪਾਂ ਇਹਨੂੰ ਜੁਆਇੰਟ ਕਰਾਂਗੇ, ਬੁਕਰਮ ਦੇ ਉੱਪਰ ਸਿਲਾਈ ਮਾਰਾਂਗੇ ਤਾਂ ਬਹੁਤ ਹੀ ਮਤਲਬ ਫਿਨਿਸ਼ਿੰਗ ਆਉਂਦੀ ਹੈ ਪੌਂਚੇ 'ਚ। ਤੁਸੀਂ ਉੱਪਰ ਰੱਖ ਕੇ ਪੈਰ ਪੈਰ ਦੀ ਸਿਲਾਈ ਲਾਣੀ ਆ ਤੇ ਫਿਨਿਸ਼ਿੰਗ ਬਹੁਤ ਆਉਂਦੀ ਆ। ਇੱਦਾਂ ਕਰਕੇ ਆਪਾਂ ਸਿਲਾਈ ਲਾ ਲਾਂਗੇ, ਠੀਕ ਆ। ਅਗਰ ਫੈਬਰਿਕ ਤੇ ਲਾਉਂਦੇ ਨਾ, ਇੰਨੀ ਫਿਨਿਸ਼ਿੰਗ ਨਹੀਂ ਆਉਂਦੀ, ਬੁਕਰਮ ਤੇ ਲਾਉਂਦੇ ਤਾਂ ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਆ। ਤੇ ਫੋਲਡ ਕਰਕੇ ਫਿਰ ਟੌਪ ਸਟਿਚ ਲਾਵਾਂਗੇ। ਸਿਲਾਈ ਆਪਾਂ ਲਾ ਲਈ ਆ, ਹੁਣ ਫੋਲਡ ਕਰਕੇ ਇਸ ਤੇ ਆਪਾਂ ਲਾ ਲਾਂਗੇ ਟੌਪ ਸਟਿਚ। ਹਾਂਜੀ, ਦੇਖੋ ਫੈਬਰਿਕ ਨੂੰ ਤੁਸੀਂ ਕਿੱਧਰ ਰੱਖਣਾ, ਐਦਾਂ ਕਰਕੇ ਰੱਖ ਕੇ ਤਾਂ ਕੋਈ ਵੀ ਰਿੰਕਲ ਵਗੈਰਾ ਨਹੀਂ ਪੈਣਾ ਚਾਹੀਦਾ। ਇੱਦਾਂ ਕਰਕੇ ਆਪਾਂ ਦੇਖੋ ਸਿਲਾਈ ਲਾਵਾਂਗੇ ਤੇ ਆਪਣੀਆਂ ਲੱਗ ਗਈ ਸਿਲਾਈ। ਹੁਣ ਆਪਾਂ ਇਹਨਾਂ ਤੇ ਪੂਰੇ ਤੇ ਪੈਰ ਪੈਰ ਦੀ ਸਿਲਾਈ ਲਾ ਲਾਂਗੇ।
ਸੌਰੀ ਗਾਇਸ, ਮੈਮਰੀ ਫੁੱਲ ਕਰਕੇ ਨਾ ਅੱਗੇ ਦੀ ਵੀਡੀਓ ਬਣੀ ਨਹੀਂ ਆ। ਤੇ ਤੁਸੀਂ ਕਲਾਇੰਟ ਦੀ ਦੇਖੋ ਲੁੱਕ ਚੈੱਕ ਕਰੋ। ਤੇ ਪੂਰਾ ਪੌਂਚਾ ਆਪਾਂ ਪੈਰ ਪੈਰ ਦੀ ਸਿਲਾਈ ਲਗਾ ਕੇ ਬਸ ਫਿਲ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਮਤਲਬ ਝੋਲੀ।